ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਸੂਈ ਸਵਾਈ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਠੀਕ ਹੈ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਗੁਰਦੀਪ ਸਿੰਘ, ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ।
ਤਹਿਸੀਲ ਬਾਈ?
ਤਹਿਸੀਲ ਤਪਾ ਬਈ।
ਨੇੜੇ ਪਿੰਡ ਭਦੌੜ ਹੈ ਹਨਾ?
ਨੇੜੇ ਪਿੰਡ ਭਦੌੜ ਤੇ ਪੱਖੋ ਕੈਂਚੀ ਰਹਿ ਗਈ ਬਈ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਵੀਰੇ 98775 99369।
ਠੀਕ ਆ ਬਾਈ। ਬਾਈ ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਵੀ ਹੈ ਵੀਰੇ।
ਕਦੋਂ ਸੂਈ ਹੈ ਵੀਰੇ?
ਇਹ ਸੂਈ ਨੂੰ ਵੀਰੇ ਮਹੀਨਾ ਕੁ ਹੋ ਗਿਆ ਹੋਊਗਾ, ਮਗਰ ਬੱਸੀ ਆ।
ਮਗਰ ਬੱਚੀ ਆ, ਬੱਚੀ ਬੜੀ ਚੰਗੀ ਹੈ ਨਾ।
ਹਾਂ, ਬੱਸੀ ਚੰਗੀ ਆ ਬਈ।
ਸਹੀ ਗੱਲ ਆ। ਦੁੱਧ ਕਿੰਨਾ ਚੋਣ ਵਾਲਾ?
ਲੇਵਾ 10 ਕਿਲੋ ਦੁੱਧ ਵੀਰੇ ਜਮਾ ਗਾਰੰਟੀ ਵਾਲਾ ਹੋਏ ਥੱਲੇ। ਆਪਾਂ ਤਾਂ 12 ਚੋ ਕੇ ਲਿਆਂਦਾ ਸੀ, ਆਪਾਂ 10 ਕਹਿਣੇ, 10 ਚਾਹੇ ਦੋ ਡੰਗ ਚਾਹੇ ਚਾਰ ਡੰਗ, ਆਪਣੇ ਘਰੇ ਬੰਦਾ ਤਸੱਲੀ ਕਰ ਲੇ ਦੀ।
ਓਕੇ, ਠੀਕ ਆ ਬਾਈ। ਓਕੇ ਬਾਈ। ਕੱਦ ਠੀਕ ਆ, ਪਲੀ ਵੀ ਚੰਗੀ ਆ, ਰਾਜੀ ਆ। ਚਵਾਈ ਕਿਵੇਂ ਆ?
ਚਵਾਈ ਚ ਵੀ ਇੱਕ ਨੰਬਰ ਆ ਵੀਰੇ।
ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਥਣ ਨੇੜ ਤੋਂ ਚੈੱਕ ਕਰਵਾ ਦਿੰਦੇ ਆ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਚਵਾਈ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ। ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ। ਬੱਚਾ ਮਗਰ ਬੱਚੀ ਆ, ਕਿਉਂ ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ। ਦੁੱਧ ਵੀ ਬਾਈ ਨੇ ਚੰਗਾ ਦੱਸਿਆ, ਫੈਂਟ ਫੂਡ ਚੰਗੀ ਆਉਂਦੀ ਹੋਊ ਨਾ।
ਹਾਂ ਹਾਂ ਵੀਰੇ, ਗਰਮੀ ਗੁਰਮੀ ਜਮਾ ਹੀ ਨਹੀਂ ਮੰਨਦੀ।
ਠੀਕ ਆ ਬਾਈ, ਤੋਰਾ ਚੈੱਕ ਕਰ ਲਓ, ਬਰੀਡ ਇੱਕ ਨੰਬਰ ਆ ਬਾਈ, ਲੇਵਾ ਕਮਾਲ ਦਾ, ਪਛਾਂ ਤੋਂ ਲੇਵਾ ਦੇਖੋ, ਤੋਰੇ ਦੀ ਵੀ ਇੱਕ ਨੰਬਰ ਆ।
ਸਵੇਰ ਦੀ ਵੀ ਚਵਾਈ ਹੋਈ ਵੀ ਆ ਵੀਰੇ, ਬੰਦਾ ਕਹਿੰਦੇ ਵੀ ਨਾ ਹੋਈ ਹੋਵੇ, ਸਵੇਰ ਦੀ ਵੀ ਚਵਾਈ ਹੋਈ ਵੀ ਆ।
ਓਕੇ ਬਾਈ,
10 ਕਿਲੋ ਤਾਂ ਚਾਹੇ ਕਿੰਨੇ ਡੰਗ ਮਰਜ਼ੀ ਤੋਲ ਕੇ ਲੈ ਜੇ, ਦੁੱਧ ਵੱਧ ਹੋਊ 10 ਤੋਂ।
ਓਕੇ ਠੀਕ ਆ। 1:30 ਵਜੇ ਦਾ ਟਾਈਮ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਬੱਸੀ ਵੀ ਲਾ ਕੇ ਦਿਖਾ ਦਿੰਦੇ ਆਪਾਂ।
ਹਾਂ, ਬੱਚੀ ਵੀ ਬਹੁਤ ਚੰਗੀ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਧੂਰਾਂ ਹੀ ਮਾਰ ਕੇ ਦਿਖਾ ਦਿੰਦੇ ਆ।
ਧਾਰਾਂ ਤਾਂ ਵੀਰੇ ਆਪਾਂ ਨੂੰ ਮਾਰਨੇ, ਬੱਸੀ ਅਗਲਾ ਮੁੜ ਕੇ ਜੱਜਮੈਂਟ ਜੀ ਹੋ ਜਾਂਦੀ ਆ ਵੀ ਲੈ ਬੱਸੀ ਇਹਦੂ ਹੀ ਆ।
ਅੱਛਾ ਠੀਕ ਆ ਬਾਈ, ਚਵਾਈ ਬਾਈ ਨੂੰ ਕਰਨੀ ਨਹੀਂ ਆਉਂਦੀ, ਨਹੀਂ ਤਾਂ ਬਾਈ ਕਹਿੰਦਾ ਧਾਰਾਂ ਹੀ ਮਾਰ ਦਿੰਦੇ। ਚੱਲ ਕੋਈ ਨਹੀਂ, ਬੱਚਾ ਲਾ ਕੇ ਦਿਖਾ ਦੇ।
ਨਿਆਣਾ ਨਿਊਣਾ ਜਿਵੇਂ ਮਰਜ਼ੀ ਪਾ ਕੇ ਬੈਠਾ ਰਹੇ, ਇਹਦੇ ਪਾ ਕੇ ਦਿਖਾ ਦਿੰਨੇ ਆਪਾਂ।
ਠੀਕ ਆ, ਨਿਆਣਾ ਵੀ ਬਾਈ ਕਹਿੰਦਾ ਪਾ ਦਿੰਦੇ ਆ। ਵੈਸੇ ਬਾਈ ਨੇ ਚਵਾਈ ਨਹੀਂ ਕਦੇ, ਉਤਰਿਆ ਹੀ ਵੈੜ ਹਨਾ, ਵਸਾਬ ਕਰਨ ਲੱਗ ਗਈ, ਉਤਰਿਆ ਹੀ ਬਾਈ ਵੈੜ।
ਆ ਜੀ
ਮੁੱਲ ਕੀ ਆ ਜਾਇਜ਼ ਦਾ?
ਮੁੱਲ ਵੀਰੇ ਬਸ ਇਹਦਾ ਕਿੰਨਾ ਮਰਜ਼ੀ ਕਰਾਈ ਜਾਓ, ਬਸ ਦੇਣ ਲੈਣ ਆਪਾਂ 42,000 ਰੁਪਈਆ ਕਰ ਦੇਣਾ ਮੁੱਲ, ਬਸ ਛੋਟ ਸੱਪਾ ਕਰਾਂਗੇ ਵੀ।
ਚੱਕ ਜਮਾ ਜਾਇਜ਼। ਓਕੇ, ਜਾਇਜ਼ ਮੁੱਲ ਆ, 42,000 ਰੁਪਿਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਲੈ ਲੈ
ਚਵਾਈ ਵੀ ਦੇਖ ਲਓ, ਬਾਈ ਨੇ ਵੈਸੇ ਮਾਰਤੀਆਂ ਧਾਰਾਂ, ਬਾਈ ਨੂੰ ਵੈਸੇ ਚਵਾਈ ਕਰਨੀ ਨਹੀਂ ਆਉਂਦੀ, ਪਰ ਪੋਲੀ ਆ ਜਿਹੜੇ ਹਿਸਾਬ ਨਾਲ ਹਨਾ ਬਾਈ ਧਾਰਾਂ ਪੈਂਦੀਆਂ, ਪੋਲੀ ਆ ਪੂਰੀ।
ਹਾਂ ਬਈ ਪੋਲੀ ਆ ਤਾਂ ਹੀ ਚੋਈ ਗਈ। ਲੈ
ਹਾਂ, ਕੋਈ ਚੱਕਰ ਨਹੀਂ, ਬੰਨ ਦੇ ਵੀਰੇ। ਇਹ ਤਾਂ ਮੰਨ ਕੇ ਚੱਲ ਨਿਆਣਾ, ਹਾਂ ਵੀ ਬੱਚਾ ਵੀ ਇਹਦਾ ਹੀ ਆ, ਵੀ ਕਈ ਵਾਰੀ ਐ ਹੋ ਜਾਂਦਾ ਵੀ ਬੱਚਾ ਲਾਇਆ ਵਾ ਤੇ ਨਿਆਣਾ ਵੀ ਨੇ ਤਾਂ ਪਾ ਕੇ ਦਿਖਾਇਆ ਵੀ ਕਈ ਵਾਰੀ ਐ ਹੋ ਜਾਂਦਾ ਅਗਲੇ ਨੂੰ ਵੀ ਖੱਟਰ ਨਾ ਹੋਵੇ ਹਨਾ ਬਈ।
ਇਹ ਤਾਂ ਆਪਾਂ ਦਿਖਾਇਆਗਾ ਵੀ ਬੱਚੀ ਬੱਚਾ ਇਹਦਾ ਹੀ ਆ।
ਠੰਡੀ ਠੁੰਡੀ ਫੁੱਲ ਆ।
ਅਗਲਾ ਕਹਿੰਦਾ ਵੀ ਠੰਡੀ ਸੀਲ ਆ, ਨਿਆਣਾ ਪਾ ਕੇ ਜੇ ਪੈਰ ਪੱਟ ਜੇ ਆਪਣੀ ਗਾਰੰਟੀ ਹੋਊ,
ਓਕੇ ਬਾਈ, ਠੀਕ ਆ।
ਚਾਹੇ ਕਿੰਨੇ ਬੰਦੇ ਮਰਜ਼ੀ ਬਦਲ ਬਦਲ ਬੈਠੀ ਜਾਣ।
ਮੁੱਲ ਵੀ ਜਮਾ ਜਾਇਜ਼ ਆ ਬਈ, ਮਾਨਤਾਨ ਹੋ ਜਾਊਗਾ। ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।